ਮੀਂਹ ਪੰਜਾਬ ਦੇ ਵਿੱਚ ਨਹੀਂ ਪੈ ਰਹੇ ਤਾਂ ਪਾਣੀ ਉਤਰਨਾ ਸ਼ੁਰੂ ਹੋ ਗਿਆ, ਪਰ ਲੋਕਾਂ ਲਈ ਇੱਕ ਹੋਰ ਮੁਸੀਬਤ ਖੜੀ ਹੋ ਗਈ ਹੈ, ਉਹ ਬਿਮਾਰੀਆਂ ਨੂੰ ਲੈ ਕੇ, ਬਦਬੂ ਨੂੰ ਲੈ ਕੇ, ਕਿਉਂਕਿ ਜਦੋਂ ਪਾਣੀ ਖੜਦਾ ਤਾਂ ਸਲਾਬ ਚੜ ਜਾਂਦੀ ਹੈ, ਤਾਂ ਕਈ ਪਾਸਿਆਂ ਦੇ ਵਿੱਚ ਜਿੱਥੇ ਜਾਨਵਰ ਵੀ ਮਰੇ ਨੇ ਉਹ ਵੀ ਕਿਤੇ ਬਦਬੂ ਬਿਮਾਰੀ ਦਾ ਘਰ ਬਣ ਸਕਦੀ ਹੈ।
ਪਾਣੀ ਉਤਰਨਾ ਸ਼ੁਰੂ ਹੋਇਆ ਤਾਂ ਪੰਜਾਬ ਦੀ ਜਿਹੜੀ ਅਸਲ ਤਬਾਹੀ ਹੈ ਉਹਦੀ ਤਸਵੀਰ ਤਾਂ ਹੁਣ ਸਾਹਮਣੇ ਆਉਣ ਲੱਗੀ ਹੈ। ਫਸਲ ਜਿਹੜੀ ਸੜ ਚੁੱਕੀ ਹੈ ਉਸ ਦੀ ਬਦਬੂ, ਨਾ ਪਾਣੀ ਦੇ ਧਰਤੀ ਹੇਠਲਾ ਜਿਹੜਾ ਧਰਤੀ ਹੇਠਲਾ ਪਾਣੀ ਹੈ ਨਾ ਉਹ ਪੀਣ ਯੋਗ ਰਿਹਾ, ਕਿਉਂਕਿ ਕਈ ਜਰਨਲਿਸਟਾਂ ਨਾਲ ਮੈਨੂੰ ਉਸ ਏਰੀਏ 'ਚ ਗੱਲਬਾਤ ਕਰਨ ਦਾ ਮੌਕਾ ਮਿਲਿਆ। ਉਹ ਕਹਿੰਦੇ ਜਿਹੜੇ ਪੰਪ ਹੈ, ਜਿਹੜੇ ਹੈਂਡ ਪੰਪ ਹੈ, ਜਿਹੜਾ ਪਾਣੀ ਧਰਤੀ ਹੇਠੋਂ ਖਿੱਚਦੇ ਹੈ, ਉਹਨਾਂ 'ਚ ਵੀ ਕਾਲਾ ਪਾਣੀ ਆਉਣਾ ਸ਼ੁਰੂ ਹੋ ਗਿਆ। ਪਿੰਡਾਂ 'ਚ ਪਤਾ ਨਹੀਂ ਕਿੱਥੇ ਕਿੱਥੇ ਜਿਹੜੇ ਜਾਨਵਰ ਹੈ ਉਹ ਹੁਣ ਪਾਣੀ ਉਤਰਿਆ ਤਾਂ ਮਰੇ ਪਏ ਹੈ, ਖੇਤਾਂ 'ਚ ਪਏ ਹੈ, ਘਰਾਂ 'ਚ ਪਏ ਹੈ। ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਪੂਰੇ ਪੰਜਾਬ ਦੇ ਪਿੰਡ ਇਸ ਵੇਲੇ ਵੱਡੀ ਹੱਡਾ ਰੋੜੀ 'ਚ ਬਦਲ ਗਏ ਹੋਣ। ਪੰਜਾਬੀ ਦੁਨੀਆ 'ਚ ਮਦਦ ਕਰਦੇ, ਜਿੱਥੇ ਵੀ ਕਿਤੇ ਤਕਲੀਫ ਹੁੰਦੀ ਹੈ ਪੰਜਾਬੀ ਸਭ ਤੋਂ ਅੱਗੇ ਹੁੰਦੇ ਆ, ਵੱਡੀਆਂ ਵੱਡੀਆਂ ਜਥੇਬੰਦੀਆਂ ਇਹਨਾਂ ਦੀਆਂ ਮਦਦ ਕਰਨ ਜਾਂਦੇ ਆ। ਹੁਣ ਕਹਿੰਦੇ ਜੇ ਇਹਨਾਂ ਨੂੰ ਬਿਪਤਾ ਪਈ ਹੈ, ਅੱਜ ਤੱਕ ਕਦੇ ਨਹੀਂ ਸੁਣਿਆ ਕਿ ਸਮਾਜਿਕ ਜਾਂ ਧਾਰਮਿਕ ਸੰਸਥਾਵਾਂ ਜਿਹੜੀਆਂ ਮਦਦ ਕਰ ਰਹੀਆਂ ਉਹ ਕਦੇ ਮਿਹਣੋ ਮਿਹਣੀਆਂ ਹੋਈਆਂ ਹੋਣ। congress ਦੇ ਪ੍ਰਧਾਨ ਆ ਉਹ ਕਹਿ ਰਹੇ ਕਿ ਜਿਹੜਾ 1200 1250 ਕਰੋੜ ਰੁਪਏ ਦਾ ਆਫਤ ਵਾਲਾ ਜਿਹੜਾ ਫੰਡ ਹੈ, ਉਹ ਆਫਤ ਵਾਲਾ ਫੰਡ ਕਿੱਧਰ ਗਿਆ? ਸਰਕਾਰ ਕਹਿੰਦੀ ਆ ਪੰਜਾਬ ਕੇ ਸਾਡੇ ਕੋਲੇ ਪਿਆ, ਨਿਯਮਾਂ ਮੁਤਾਬਕ ਅਸੀਂ ਇਹਨੂੰ ਵਰਤ ਨਹੀਂ ਸਕਦੇ, ਅਮਨ ਅਰੋੜਾ ਨੇ ਕਿਹਾ। ਦੂਜੇ ਪਾਸੇ ਭਾਜਪਾ ਵਾਲੇ ਸਵਾਲ ਉਠਾ ਰਹੇ ਆ ਕਿ ਵੀ ਤੁਸੀਂ ਇਹ ਕਿੱਥੇ ਗਿਆ ਪੈਸਾ, ਹਿਸਾਬ ਕਿਤਾਬ ਤਾਂ ਦਿਓ, ਤੁਹਾਨੂੰ ਪੈਸਾ ਕਿਉਂ ਹੋਰ ਦਿੱਤਾ ਜਾਵੇ, ਪਹਿਲੇ ਪੈਸੇ ਨਹੀਂ ਵਰਤੇ ਜਾ ਰਹੇ। ਇੱਕ ਦੂਜੇ ਦੀ ਖਾਤਰ ਮਦਦ ਵੀ ਕਰਦੇ ਆ, ਪਰ ਮਦਦ ਦੇ ਵਿੱਚੋਂ ਕਿਤੇ ਮੌਕਾ ਨਹੀਂ ਜਾਣ ਦਿੰਦੇ ਕਿ ਕਿਵੇਂ, ਚਾਹੇ ਫੰਡਸ ਦੀ ਗੱਲ ਹੋਵੇ ਚਾਹੇ ਮਦਦ ਦੀ ਗੱਲ ਹੋਵੇ, ਇੱਕ ਦੂਜੇ ਨੂੰ ਕਿਵੇਂ ਠਿੱਬੀ ਲਾਈ ਜਾ ਸਕਦੀ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਇਦਾਂ ਪੂਰੇ ਸਤਿਕਾਰ ਨਾਲ ਆਪਣੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਲਓ ਸਵਾਲ ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ, ਸਭ ਤੋਂ ਪਹਿਲਾਂ ਸਵਾਲ ਇੱਕੋ ਬਣਦਾ ਹੈ ਵੀ ਹੜ੍ਹਾਂ ਨੂੰ ਲੈ ਕੇ ਜੋ ਮਾਰ ਪਈ ਹੈ ਪਿੰਡਾਂ ਦੇ ਵਿੱਚ, ਪਾਣੀ ਭਰ ਗਿਆ ਸੀਗਾ ਤੇ ਪਰ ਹੁਣ ਸੁੱਖ ਦਾ ਸਾਹ ਕਿਤੇ ਨਾ ਕਿਤੇ ਆਉਣ ਲੱਗਿਆ, ਰੱਬ ਨੇ ਸੁਣ ਲਈ ਹੈ। ਮੀਂਹ ਪੰਜਾਬ ਦੇ ਵਿੱਚ ਨਹੀਂ ਪੈ ਰਹੇ ਤਾਂ ਪਾਣੀ ਉਤਰਨਾ ਸ਼ੁਰੂ ਹੋ ਗਿਆ, ਪਰ ਲੋਕਾਂ ਲਈ ਇੱਕ ਹੋਰ ਮੁਸੀਬਤ ਖੜੀ ਹੋ ਗਈ ਹੈ, ਉਹ ਬਿਮਾਰੀਆਂ ਨੂੰ ਲੈ ਕੇ, ਬਦਬੂ ਨੂੰ ਲੈ ਕੇ, ਕਿਉਂਕਿ ਜਦੋਂ ਪਾਣੀ ਖੜਦਾ ਤਾਂ ਸਲਾਬ ਚੜ ਜਾਂਦੀ ਹੈ, ਤਾਂ ਕਈ ਪਾਸਿਆਂ ਦੇ ਵਿੱਚ ਜਿੱਥੇ ਜਾਨਵਰ ਵੀ ਮਰੇ ਨੇ ਉਹ ਵੀ ਕਿਤੇ ਬਦਬੂ ਬਿਮਾਰੀ ਦਾ ਘਰ ਬਣ ਸਕਦੀ ਹੈ ਜੀ।
ਬਿਲਕੁਲ ਸਹੀ ਕਹਿ ਰਹੇ ਹੋ। ਜਦੋਂ ਹੜ੍ਹ ਆਏ ਜਿਹੜੀ ਉਹ ਤਰਾਸਦੀ, ਉਹ ਤਾਂ ਹਾਈ ਹੈ ਕਿ ਕਿਸ ਕਦਰ, ਕਿਤੇ 5 ਫੁੱਟ, ਕਿਤੇ 7 ਫੁੱਟ, ਕਿਤੇ 8 ਫੁੱਟ ਪਾਣੀ ਚੜ੍ਹ ਗਿਆ, ਫਸਲਾਂ ਚੜ੍ਹ ਗਿਆ, ਘਰ ਬਰਬਾਦ, ਸੜਕਾਂ ਬਰਬਾਦ, ਸਾਰਾ ਸਿਸਟਮ ਬਰਬਾਦ ਜਿਹੜਾ। ਉਸ ਤੋਂ ਬਾਅਦ ਹੁਣ ਜਦੋਂ ਪਾਣੀ ਉਤਰਨਾ ਸ਼ੁਰੂ ਹੋਇਆ ਤਾਂ ਪੰਜਾਬ ਦੀ ਜਿਹੜੀ ਅਸਲ ਤਬਾਹੀ ਹੈ ਉਹਦੀ ਤਸਵੀਰ ਤਾਂ ਹੁਣ ਸਾਹਮਣੇ ਆਉਣ ਲੱਗੀ ਹੈ। ਕਿਸ ਤਰ੍ਹਾਂ ਦੀ ਤਬਾਹੀ ਦਾ ਆਪਾਂ ਜ਼ਿਕਰ ਕਰ ਰਹੇ ਹਾਂ? ਜੇ ਆਪਾਂ ਖੇਤਾਂ ਦੀ ਗੱਲ ਕਰੀਏ, ਖੇਤਾਂ 'ਚੋਂ ਪਾਣੀ ਉਤਰਿਆ, ਪਰ ਜਿੱਥੇ ਪਾਣੀ ਜਿੰਨਾ ਕੁ ਵੀ ਖੜ੍ਹਾ ਹੈ ਉਹ ਪਾਣੀ ਜਿਹੜਾ ਬਿਲਕੁਲ ਕਾਲਾ ਪਾਣੀ ਹੋ ਗਿਆ ਔਰ ਉਹਦੇ 'ਚੋਂ ਛੋਟੀਆਂ ਛੋਟੀਆਂ ਮੱਛੀਆਂ, ਪਾਣੀ ਦੀ ਬਦਬੂ, ਫਸਲ ਜਿਹੜੀ ਸੜ ਚੁੱਕੀ ਹੈ ਉਸ ਦੀ ਬਦਬੂ, ਨਾ ਪਾਣੀ ਦੇ ਧਰਤੀ ਹੇਠਲਾ ਜਿਹੜਾ ਧਰਤੀ ਹੇਠਲਾ ਪਾਣੀ ਹੈ ਨਾ ਉਹ ਪੀਣ ਯੋਗ ਰਿਹਾ, ਕਿਉਂਕਿ ਕਈ ਜਰਨਲਿਸਟਾਂ ਨਾਲ ਮੈਨੂੰ ਉਸ ਏਰੀਏ 'ਚ ਗੱਲਬਾਤ ਕਰਨ ਦਾ ਮੌਕਾ ਮਿਲਿਆ। ਉਹ ਕਹਿੰਦੇ ਜਿਹੜੇ ਪੰਪ ਹੈ, ਜਿਹੜੇ ਹੈਂਡ ਪੰਪ ਹੈ, ਜਿਹੜਾ ਪਾਣੀ ਧਰਤੀ ਹੇਠੋਂ ਖਿੱਚਦੇ ਹੈ, ਉਹਨਾਂ 'ਚ ਵੀ ਕਾਲਾ ਪਾਣੀ ਆਉਣਾ ਸ਼ੁਰੂ ਹੋ ਗਿਆ। ਇੱਦਾਂ ਦੀ ਤਸਵੀਰ, ਇੱਦਾਂ ਦੀ ਤਬਾਹੀ ਦਾ ਮੰਜ਼ਰ ਜਿਹੜਾ ਹੈਗਾ ਇਸ ਵੇਲੇ ਪੰਜਾਬ 'ਚ ਬਣਿਆ, ਸਭ ਤੋਂ ਵੱਡੀ ਪੱਧਰ ਦੀ ਤਬਾਹੀ। ਤੇ ਜੇ ਆਪਾਂ ਫਸਲਾਂ ਦੇ ਨਾਲ ਡੰਗਰਾਂ ਦੀ, ਜਾਨਵਰਾਂ ਦੀ ਗੱਲ ਕਰ ਲਈਏ, ਪਿੰਡਾਂ 'ਚ ਪਤਾ ਨਹੀਂ ਕਿੱਥੇ ਕਿੱਥੇ ਜਿਹੜੇ ਜਾਨਵਰ ਹੈ ਉਹ ਹੁਣ ਪਾਣੀ ਉਤਰਿਆ ਤਾਂ ਮਰੇ ਪਏ ਹੈ, ਖੇਤਾਂ 'ਚ ਪਏ ਹੈ, ਘਰਾਂ 'ਚ ਪਏ ਹੈ। ਔਰ ਵੱਡੀ ਪੱਧਰ 'ਤੇ ਹੜ੍ਹਾਂ ਦੇ ਨਾਲ ਜਿਹੜਾ ਕੋਈ ਇੱਦਾਂ ਦੇ ਜਾਨਵਰ ਉੜ ਕੇ ਆ ਗਏ, ਕੋਈ ਸੱਪ ਸਲੂਤੀਆਂ, ਕੁਝ ਹੋਰ, ਉਹ ਸਾਰਾ ਕੁਝ ਇਸ ਤਰ੍ਹਾਂ ਦਾ ਨਜ਼ਾਰਾ, ਸਥਿਤੀ ਬਣੀ ਵੀ ਹੈ। ਖਾਸ ਤੌਰ 'ਤੇ ਡੰਗਰਾਂ ਦੇ ਮਰਨ ਦੇ ਨਾਲ ਜੋ ਸਥਿਤੀ ਪੰਜਾਬ ਦੇ ਪਿੰਡਾਂ ਦੀ ਬਣੀ ਹੈ, ਜਿਨ੍ਹਾਂ ਪਿੰਡਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਦੋਂ ਜਿਹੜੀ ਬਦਬੂ ਆ ਉਹ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਪੂਰੇ ਪੰਜਾਬ ਦੇ ਪਿੰਡ ਇਸ ਵੇਲੇ ਵੱਡੀ ਹੱਡਾ ਰੋੜੀ 'ਚ ਬਦਲ ਗਏ ਹੋਣ। ਸਾਡੇ ਪੰਜਾਬ ਦੀ ਜਿਹੜੀ ਇਸ ਵੇਲੇ ਸਥਿਤੀ ਹੈ, ਤਸਵੀਰ ਹੈ, ਨਾ ਕਿਸਾਨ ਦੀ ਜੇਬ 'ਚ ਪੈਸਾ ਹੈ, ਨਾ ਘਰਾਂ ਦਾ ਆਸਰਾ ਹੈ ਤੇ ਨਾ ਹੀ ਫਸਲ ਦਾ ਢਾਰਸਾ ਹੈ। ਤੇ ਜੇ ਆਪਾਂ ਗੱਲ ਕਰੀਏ ਕਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ, ਜਦੋਂ ਕਿਸਾਨ ਖੇਤਾਂ ਵੱਲ ਦੇਖਦਾ ਤਾਂ ਹੜ੍ਹ ਦੇ ਪਾਣੀ ਦੀ ਬਦਬੂ, ਤੇ ਜਦੋਂ ਆਪਣੇ ਆਗੂਆਂ ਦੇ ਭਾਸ਼ਣਾਂ ਨੂੰ ਸੁਣਦਾ ਤਾਂ ਉਹਨਾਂ 'ਚੋਂ ਨਫ਼ਰਤ ਦੀ ਬੋ। ਇਹੋ ਜਿਹੀ ਸਥਿਤੀ 'ਚੋਂ ਨਿਕਲ ਰਿਹਾ ਪੰਜਾਬ, ਚਾਰ ਚੁਫੇਰੇ ਤਬਾਹੀ ਦੀ ਸਥਿਤੀ ਬਣੀ ਵੀ ਹੈ। ਜੋ ਹੜ੍ਹਾਂ ਵੇਲੇ, ਹੜ੍ਹਾਂ ਦੇ ਆਉਣ ਵੇਲੇ ਜੋ ਇੱਕ ਵੱਡਾ ਖਤਰਾ ਬਣਿਆ ਸੀ, ਕਿਧਰੇ ਉਸ ਤੋਂ ਕਈ ਗੁਣਾ ਵੱਡਾ ਖਤਰਾ ਇਸ ਵੇਲੇ ਬਣਿਆ ਵਾ। ਜਿਸ ਤਰ੍ਹਾਂ ਦੀਆਂ ਬਿਮਾਰੀਆਂ ਪਿੰਡਾਂ 'ਚ ਫੈਲਣੀਆਂ ਸ਼ੁਰੂ ਹੋ ਗਈਆਂ। ਮੈਂ ਕਈ ਪਿੰਡਾਂ ਦੀਆਂ ਰਿਪੋਰਟਾਂ ਦੇਖ ਰਿਹਾ ਸੀ, ਕਈ ਪਿੰਡਾਂ ਨੂੰ ਤਾਂ ਪੂਰੀ ਤਰ੍ਹਾਂ ਬਿਮਾਰੀਆਂ ਦਾ ਕੇਂਦਰ ਹੀ ਐਲਾਨਿਆ ਗਿਆ ਕਿ ਇਸ ਪਿੰਡ 'ਚ ਆਉਣ ਜਾਣ ਤੋਂ ਗੁਰੇਜ਼ ਕਰਿਆ ਜਾਵੇ ਕਿਉਂਕਿ ਪਿੰਡ 'ਚ ਬਿਮਾਰੀ ਫੈਲ ਚੁੱਕੀ ਹੈ।
ਕਿਧਰੇ ਅੱਖਾਂ ਦੀ ਬਿਮਾਰੀ, ਕਿਤੇ ਹੋਰ ਜਿਹੜੀਆਂ ਇਸ ਤਰ੍ਹਾਂ ਦੀਆਂ ਲਾਗ ਦੀਆਂ ਬਿਮਾਰੀਆਂ। ਕਈ ਡਾਕਟਰ ਜਿਹੜੇ ਜਿਨ੍ਹਾਂ ਦਾ ਪਹਿਲਾਂ ਹੜ੍ਹਾਂ ਨਾਲ ਵਾਹ ਪੈਂਦਾ ਰਿਹਾ, ਮੈਂ ਉਹਨਾਂ ਦੀ ਗੱਲਬਾਤ ਵੀ ਸੁਣਦਾ ਰਹਿੰਦਾ, ਉਹ ਕਹਿੰਦੇ ਜੀ ਜਿੱਦਾਂ ਹੜ੍ਹ ਆਉਂਦੇ ਉਸ ਤੋਂ ਬਾਅਦ ਜਿਹੜੀ ਤਬਾਹੀ ਆਉਂਦੀ ਹੈ ਉਹ ਤਾਂ ਕਈ ਸਾਲਾਂ ਤੱਕ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਜਿਸ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ, ਜਿਸ ਤਰ੍ਹਾਂ ਦਵਾਈਆਂ ਲੈਣੀਆਂ ਪੈਂਦੀਆਂ, ਦਿਲ ਦੀਆਂ ਬਿਮਾਰੀਆਂ, ਫੇਫੜਿਆਂ ਦਾ ਸਭ ਤੋਂ ਵੱਡਾ ਰੋਗ ਲੱਗਦਾ ਕਿਉਂਕਿ ਬਦਬੂ ਫੈਲਦੀ ਹੈ। ਇਨਸਾਨ ਕਿੱਥੇ ਦੌੜ ਕੇ ਜਾਵੇ, ਇਨਸਾਨ ਆਪਣੇ ਘਰ ਵੱਲ ਨੂੰ ਜਾਂਦਾ ਹੈ ਕਿ ਚਲੋ ਚੱਲ ਕੇ ਘਰ ਦੇਖਦੇ ਹਾਂ, ਤੇ ਘਰ ਦੇ ਵਿੱਚ ਚੁੱਲ੍ਹੇ ਠੰਡੇ ਹੈ, ਜੋ ਸਮਾਨ ਛੱਡ ਕੇ ਗਏ ਸੀ ਉਹ ਸਾਰਾ ਬਰਬਾਦ ਹੋ ਗਿਆ, ਨਾ ਰਾਸ਼ਨ ਰਿਹਾ ਨਾ ਸਮਾਨ ਬਚਿਆ। ਜਿਹੜੇ ਘਰਾਂ ਦੇ ਢਾਂਚੇ ਕਈ ਥਾਈਂ ਇਸ ਵੇਲੇ ਖੜ੍ਹੇ ਵੀ ਨਜ਼ਰ ਆਉਂਦੇ ਆ, ਕੋਈ ਪਤਾ ਨਹੀਂ ਉਹਨਾਂ ਦੀ ਨੀਹਾਂ ਕਿਸ ਵੇਲੇ ਹਿੱਲ ਜਾਣ, ਕਦੋਂ ਢਹਿ ਢੇਰੀ ਹੋ ਜਾਣ। ਇਹੋ ਜਿਹੇ ਹਾਲਾਤ ਚੋਂ ਨਿਕਲਿਆ ਇਸ ਵੇਲੇ ਆਪਣਾ ਪੰਜਾਬ। ਜੀ ਬਲਵਿੰਦਰ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ, ਜਿੱਥੇ ਪੰਜਾਬ ਦੇ ਵਿੱਚ ਪਾਣੀ ਦੀ ਮਾਰ ਪਈ ਹੈ ਤਾਂ ਲੋਕ ਮੁਸੀਬਤ ਦੇ ਵਿੱਚ ਨੇ, ਕਿਉਂਕਿ ਸਾਰਾ ਕੁਝ ਬਰਬਾਦ ਹੋ ਗਿਆ ਉਹਨਾਂ ਦਾ ਤੇ ਵੱਖ-ਵੱਖ ਜਥੇਬੰਦੀਆਂ ਉਹਨਾਂ ਦੇ ਨਾਲ ਜੁੜ ਰਹੀਆਂ ਨੇ ਤੇ ਲੋਕਾਂ ਵੱਲੋਂ ਮਦਦ ਕੀਤੀ ਜਾ ਰਹੀ ਆ। ਪਰ ਇੱਕ ਗੱਲ ਹੈ, ਜਿੱਥੇ ਪੰਜਾਬ ਹਰੇਕ ਦੇ ਨਾਲ ਖੜਦਾ ਤੇ ਪੰਜਾਬ ਦੇ ਨਾਲ ਵੀ ਅੱਜ ਵੱਖ-ਵੱਖ ਭਾਈਚਾਰੇ ਦੇ ਲੋਕ ਖੜਦੇ ਹੋਏ ਨਜ਼ਰ ਆਏ ਨੇ ਜੀ।
ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਜਦੋਂ ਪੰਜਾਬ ਇਨਸਾਨੀਅਤ ਦਾ ਸੁਨੇਹਾ ਦਿੰਦਾ ਹੈ ਤਾਂ ਮੈਂ ਸਮਝਦਾ ਕਿ ਵੱਖ-ਵੱਖ ਭਾਈਚਾਰਿਆਂ ਨੇ ਪੰਜਾਬ ਦਾ ਕਰਜ਼ ਮੋੜਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਇਨਸਾਨੀਅਤ ਦਾ ਸੁਨੇਹਾ ਦੇਣ ਵਾਲਾ ਜਿਹੜਾ ਪੰਜਾਬ ਹੈ, ਜਿਹੜੇ ਲੋਕ ਹੈ, ਪੰਜਾਬੀ ਹੈ, ਅਸੀਂ ਵੀ ਤੁਹਾਡੇ ਨਾਲ ਖੜ੍ਹੇ ਹਾਂ। ਕੋਈ ਉੱਤਰਾਖੰਡ ਤੋਂ ਆ ਰਿਹਾ ਹੈ, ਕੋਈ ਜੈਪੁਰ ਤੋਂ ਆ ਰਿਹਾ, ਕੋਈ ਹਰਿਆਣਾ ਤੋਂ ਆ ਰਿਹਾ, ਕੋਈ ਪ੍ਰਵਾਸੀ ਪੰਜਾਬੀ ਵੱਡੀ ਮਾਤਰਾ ਦੇ ਵਿੱਚ ਮਦਦ ਭੇਜ ਰਿਹਾ। ਯਾਨੀ ਇੰਨੀਆਂ ਅਣਗਿਣਤ ਸੰਸਥਾਵਾਂ ਇਸ ਵੇਲੇ ਹੜ੍ਹ ਪੀੜਤ ਲੋਕਾਂ ਦੀ ਮਦਦ 'ਚ ਲੱਗੀਆਂ ਹੋਈਆਂ ਕਿ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ। ਯਾਨੀ ਆਪਾਂ ਦੇਖੋ ਕਲਾਕਾਰਾਂ ਦੀ ਗੱਲ ਕਰਦੇ ਹਾਂ, ਕਿਉਂਕਿ ਕਲਾਕਾਰ ਨਾਮੀ ਗ੍ਰਾਮੀ ਆ, ਉਹਨਾਂ ਦੇ ਨਾਂ ਆਪਾਂ ਨੂੰ ਲੈਣੇ ਸੌਖੇ ਹੁੰਦੇ ਆ, ਗੱਲ ਵੀ ਵੱਡੀ ਕਰਦੇ ਆ, ਵੱਡੀ ਮਦਦ ਕਰਦੇ ਆ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਜਾਂ ਵੱਡੀਆਂ ਸੰਸਥਾਵਾਂ ਦੀ ਆਪਾਂ ਗੱਲ ਕਰਦੇ ਹਾਂ, ਪਰ ਬਹੁਤ ਸਾਰੀਆਂ ਇਹੋ ਜਿਹੀਆਂ ਸੰਸਥਾਵਾਂ ਜਿਹਨਾਂ ਦਾ ਕਿਧਰੇ ਜ਼ਿਕਰ ਨਹੀਂ, ਕਿਧਰੇ ਨਾਂ ਨਹੀਂ। ਪਿੰਡਾਂ ਦੇ ਲੋਕ ਕਿਸ ਕਦਰ ਟਰਾਲੀਆਂ ਭਰ ਕੇ ਲੈ ਕੇ ਆ ਰਹੇ ਆ, ਕਿਸ ਤਰ੍ਹਾਂ ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ। ਹੁਣੇ ਜਦੋਂ ਆਪਾਂ ਪ੍ਰੋਗਰਾਮ ਕਰ ਰਹੇ ਸੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹ ਕਹਿ ਰਹੇ ਸੀ ਕਿ ਮੁਸਲਿਮ ਭਾਈਚਾਰੇ ਦੇ ਲੋਕ 15 ਲੱਖ ਰੁਪਇਆ ਲੈ ਕੇ ਆ ਰਹੇ ਆ। ਔਰ ਫਿਰੋਜ਼ਪੁਰ 'ਚ ਇੱਕ ਰਿਪੋਰਟਰ ਇਹ ਗੱਲ ਕਹਿ ਰਿਹਾ ਕਿ ਦੇਖੋ ਜੀ, ਪਿਛਲੇ 8 ਦਿਨ ਤੋਂ ਮੇਵਾਤ ਤੋਂ ਜਿਹੜਾ ਮੁਸਲਿਮ ਭਾਈਚਾਰਾ ਹੈ, ਉਹਨਾਂ ਨੇ ਛੋਟੇ ਛੋਟੇ ਪਿੰਡਾਂ ਚੋਂ, ਕਸਬਿਆਂ ਚੋਂ ਪੈਸੇ ਇਕੱਠੇ ਕਰਕੇ ਪਿਛਲੇ 8 ਦਿਨ ਤੋਂ ਲਗਾਤਾਰ ਫਿਰੋਜ਼ਪੁਰ ਦੇ ਖੇਤਰ 'ਚ ਲੰਗਰ ਲਗਾਏ ਹੋਏ ਆ।
ਉਹ ਕਿਸ ਤਰ੍ਹਾਂ ਉਹਨਾਂ ਨੇ ਚੇਨ ਬਣਾਈ ਵੀ ਹੈ, ਪਿੱਛੋਂ ਕਿੱਦਾਂ ਸਮਾਨ ਲੈ ਕੇ ਆਉਂਦੇ ਲੰਗਰ ਦਾ, ਪਰ ਉਹਨਾਂ ਲੰਗਰ ਦਾ ਪ੍ਰਬੰਧ ਟੁੱਟਣ ਨਹੀਂ ਦਿੱਤਾ। ਲਗਾਤਾਰ 8 ਦਿਨ ਤੋਂ ਮੁਸਲਿਮ ਭਾਈਚਾਰਾ ਫਿਰੋਜ਼ਪੁਰ ਦੇ ਇਲਾਕੇ 'ਚ ਲੰਗਰ ਦੀ ਸੇਵਾ ਨਿਭਾ ਰਿਹਾ। ਤੇ ਇੱਦਾਂ ਹੀ ਆਪਾਂ ਐਡਵੋਕੇਟ ਧਾਮੀ ਦੀ ਗੱਲ ਕਰ ਰਹੇ ਹਾਂ, ਉਹ ਕਹਿੰਦੇ ਮੁਸਲਿਮ ਭਾਈਚਾਰਾ, ਹਿੰਦੂ ਭਾਈਚਾਰਾ, ਕ੍ਰਿਸਚੀਅਨ ਭਾਈਚਾਰਾ, ਵੱਡੀ ਗਿਣਤੀ 'ਚ ਹੋਰ ਵੱਖ-ਵੱਖ ਜਿਹੜੇ ਭਾਈਚਾਰੇ ਸਾਰੇ ਮਦਦ ਦੇ ਲਈ ਜੁਟੇ ਹੋਏ। ਬਹੁਤ ਸਾਰੇ ਲੋਕਾਂ ਨੂੰ ਆਪਾਂ ਸੁਣਦੇ ਵੀ ਹਾਂ ਕਿ ਜਿਸ ਕਦਰ ਪੰਜਾਬੀ ਦੁਨੀਆ 'ਚ ਮਦਦ ਕਰਦੇ, ਜਿੱਥੇ ਵੀ ਕਿਤੇ ਤਕਲੀਫ ਹੁੰਦੀ ਹੈ ਪੰਜਾਬੀ ਸਭ ਤੋਂ ਅੱਗੇ ਹੁੰਦੇ ਆ, ਵੱਡੀਆਂ ਵੱਡੀਆਂ ਜਥੇਬੰਦੀਆਂ ਇਹਨਾਂ ਦੀਆਂ ਮਦਦ ਕਰਨ ਜਾਂਦੇ ਆ। ਹੁਣ ਕਹਿੰਦੇ ਜੇ ਇਹਨਾਂ ਨੂੰ ਬਿਪਤਾ ਪਈ ਹੈ, ਮਦਦ ਦੀ ਲੋੜ ਹੈ, ਤਾਂ ਆਓ ਰਲ ਕੇ ਆਪਾਂ ਸਾਰੇ ਸੰਭਾਲੀਏ। ਇੱਕ ਵੱਡੀਆਂ ਜਾਣੀ ਗਿਣਤ ਆਪਾਂ ਕਹਿ ਸਕਦੇ ਕਿ ਕਰੋੜਾਂ ਬਾਹਾਂ ਪੰਜਾਬੀਆਂ ਦੀ ਮਦਦ ਲਈ ਉੱਠੀਆਂ, ਜਿਹੜੀਆਂ ਪੰਜਾਬੀ ਦੀ ਮਦਦ ਕਰ ਰਹੀਆਂ। ਇੱਕ ਤਸਵੀਰ ਇਸ ਵੇਲੇ ਜਿਹੜੀ ਬਣੀ ਵੀ ਉਹ ਵੱਖਰੀ ਗੱਲ ਹੈ। ਜਦੋਂ ਆਪਾਂ ਰਾਜਸੀ ਧਿਰਾਂ ਦੀ ਗੱਲ ਕਰਦੇ ਹਾਂ, ਸਰਕਾਰਾਂ ਦੀ ਗੱਲ ਕਰਦੇ ਹਾਂ, ਦੇਖੋ ਜਿਹੜੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਲੋਕਾਂ ਦਾ ਪੈਸਾ ਹੋਵੇ ਜਿਹੜਾ ਟੈਕਸਾਂ ਰਾਹੀਂ ਜਾਂ ਜਿਹੜੇ ਦੇਸ਼ ਦਾ ਸਰਮਾਇਆ ਵੱਖ-ਵੱਖ ਸਾਧਨਾਂ ਰਾਹੀਂ ਜਿਹੜਾ ਉਹ ਪੈਸਾ ਧਨ ਇਕੱਠਾ ਹੁੰਦਾ ਹੈ, ਉਹ ਹੜ੍ਹ ਪੀੜਤਾਂ ਨੂੰ ਵੰਡਣ ਦੇ ਮਾਮਲੇ ਨੂੰ ਲੈ ਕੇ ਆਪਸ ਵਿੱਚ ਮਿਹਣੋ ਮਿਹਣੀ ਹੋ ਰਹੀਆਂ ਸਰਕਾਰਾਂ। ਉਹ ਇਹ ਨਹੀਂ ਜਾਣਦੇ ਕਿ ਜਿਹੜੀਆਂ ਅਣਗਿਣਤ ਸੰਸਥਾਵਾਂ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਕਦੇ ਉਹ ਵੀ ਮਿਹਣੋ ਮਿਹਣੀਆਂ ਹੁੰਦੀਆਂ ਦੇਖੀਆਂ। ਗੱਲ ਇਹ ਹੈ ਕਿ ਸਮਾਜਿਕ ਜਾਂ ਧਾਰਮਿਕ ਸੰਸਥਾਵਾਂ ਨੇ ਇਹਨਾਂ ਹੜ੍ਹ ਦੇ ਪਾਣੀਆਂ ਚੋਂ ਸੱਤਾ ਨਹੀਂ ਲੱਭਣੀ, ਜਦੋਂ ਕਿ ਤੁਸੀਂ 27 ਦੀ ਵਿਧਾਨ ਸਭਾ ਦੀਆਂ ਚੋਣਾਂ ਦੀ ਸੱਤਾ ਲੱਭਦੇ ਹੋ। ਫਰਕ ਕੇਵਲ ਇੰਨਾ ਹੀ ਹੈ, ਯਾਨੀ ਸਰਕਾਰਾਂ ਦੇ ਮੂੰਹ ਤੇ ਇੱਕ ਤਰ੍ਹਾਂ ਦਾ ਵੱਡਾ ਸਵਾਲੀਆ ਨਿਸ਼ਾਨ ਕਿ ਸਮਾਜਿਕ ਤੇ ਧਾਰਮਿਕ ਸੰਸਥਾਵਾਂ ਮਦਦ ਕਰ ਰਹੀਆਂ। ਤੇ ਮੈਂ ਕਹਿੰਦਾ ਆਪਾਂ ਵੀ ਕਿ ਜਰਨਲਿਸਟ ਆਪਾਂ ਗੱਲ ਕਰ ਰਹੇ ਹਾਂ, ਮੈਂ ਤਾਂ ਘੱਟੋ ਘੱਟ ਅੱਜ ਤੱਕ ਕਦੇ ਨਹੀਂ ਸੁਣਿਆ ਕਿ ਸਮਾਜਿਕ ਤੇ ਧਾਰਮਿਕ ਸੰਸਥਾਵਾਂ ਜਿਹੜੀਆਂ ਮਦਦ ਕਰ ਰਹੀਆਂ ਉਹ ਕਦੇ ਮਿਹਣੋ ਮਿਹਣੀਆਂ ਹੋਈਆਂ ਹੋਣ। ਪਰ ਇਹ ਕਦੇ ਹੋਇਆ ਨਹੀਂ ਕਿ ਰਾਜਸੀ ਆਗੂ ਕਦੇ ਮਿਹਣੋ ਮਿਹਣੀ ਨਾ ਹੋਏ ਹੋਣ। ਜੀ
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, SGPC ਦੀ ਵੀ ਅੱਜ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਸੀ, ਤਾਂ ਉਹਨਾਂ ਵੱਲੋਂ ਵੀ ਇੱਕ ਵੱਡਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਅਸੀਂ ਹੜ੍ਹ ਪੀੜਤਾਂ ਦੇ ਨਾਲ ਖੜ੍ਹੇ ਹਾਂ ਤੇ ਹਰ ਸੰਭਵ ਮਦਦ ਕਰਾਂਗੇ ਜੀ।
ਬਿਲਕੁਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਸੀ, ਉਚੇਚੇ ਤੌਰ ਤੇ ਉਹਨਾਂ ਨੇ ਇਸ ਮੀਟਿੰਗ ਦੇ ਮੁੱਦੇ ਤੇ ਲੈ ਕੇ ਬੁਲਾਈ ਤਾਂ ਉਹਨਾਂ ਨੇ ਕਿਹਾ ਕਿ ਹੜ੍ਹ ਪੀੜਤਾਂ ਲਈ ਪਿੱਛੇ ਵੀ 2 ਕਰੋੜ ਦੀ ਉਹ ਕਹਿੰਦੇ ਕਿ ਅਸੀਂ ਮਦਦ ਕਰ ਚੁੱਕੇ ਹਾਂ, ਦਾਨ ਕਰ ਚੁੱਕੇ ਹਾਂ, ਤੇ ਹੋਰ ਵੀ ਪੈਸਾ ਇਕੱਠਾ ਕਰ ਰਹੇ ਹਾਂ, ਰਾਸ਼ਨ ਦਿੱਤਾ ਜਾ ਰਿਹਾ, ਮਦਦ ਕੀਤੀ ਜਾ ਰਹੀ ਹੈ, ਵੱਧ ਤੋਂ ਵੱਧ ਬੱਚਿਆਂ ਦੀ ਸਕੂਲ ਦੀ ਪੜ੍ਹਾਈ ਦਾ ਇੰਤਜ਼ਾਮ ਕੀਤਾ ਜਾ ਰਿਹਾ, ਹੋਰ ਵੱਖ-ਵੱਖ ਖੇਤਰਾਂ 'ਚ ਦਵਾਈਆਂ, ਹਸਪਤਾਲਾਂ ਦੀਆਂ ਟੀਮਾਂ, ਵੱਡੀ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਭੂਮਿਕਾ ਨਿਭਾ ਰਹੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਜਿਸ ਢੰਗ ਨਾਲ ਲੱਗੇ ਹੋਏ ਆ। ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜ਼ਿਕਰ ਕਰ ਰਹੇ ਹਾਂ, ਇੱਥੇ ਗੱਲ ਇਹ ਵੀ ਮੈਂ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ ਕਿ ਅੱਜ ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਹੋਈ ਹੈ ਉਹਦੇ 'ਚ ਇਹ ਵੀ ਮਤਾ ਪਾਸ ਕੀਤਾ ਗਿਆ ਕਿ ਕੌਮਾਂਤਰੀ ਪੱਧਰ ਤੇ ਯੂਐਨ ਨੂੰ ਮਤਾ ਭੇਜਿਆ ਜਾਏਗਾ ਕਿ ਗੁਰੂ ਤੇਗ ਬਹਾਦਰ ਜੀ ਦਾ 25 ਨਵੰਬਰ ਨੂੰ ਜਿਹੜਾ ਸ਼ਹੀਦੀ ਦਿਹਾੜਾ ਆ ਰਿਹਾ, ਉਸ ਨੂੰ ਮਾਨਵਤਾ ਦੇ ਅਧਿਕਾਰਾਂ ਦੀ ਰਾਖੀ ਵਜੋਂ ਕੌਮਾਂਤਰੀ ਪੱਧਰ ਤੇ ਮਨਾਇਆ ਜਾਵੇ। ਜਾਣੀ ਇਹ ਵੀ ਹੈ ਕਿ ਸਾਡੇ ਦੇਸ਼ ਦੇ ਅੰਦਰ ਤਾਂ ਵੱਖ ਵੱਖ ਧਰਮ, ਚਾਹੇ ਮੁਸਲਮ ਹੈ, ਹਿੰਦੂ ਹੈ, ਦੂਜੇ ਭਾਈਚਾਰੇ, ਵੱਡੀ ਪੱਧਰ ਤੇ ਉਤਸ਼ਾਹ ਦੇਖਿਆ ਹੀ ਜਾ ਰਿਹਾ ਉਸ ਸ਼ਹੀਦੀ ਦਿਹਾੜੇ ਦੇ ਲਈ। ਪਰ SGPC ਨੇ ਅੱਜ ਮਤਾ ਕੀਤਾ ਕਿਉਂ ਨਾ ਕੌਮਾਂਤਰੀ ਪੱਧਰ ਤੇ ਇਹ ਮਾਨਵਤਾ ਦਾ ਸੁਨੇਹਾ ਦਿੱਤਾ ਜਾਵੇ। ਇਹ ਗੱਲ ਜਿਹੜੀ ਹੋਰ ਜਿਸ ਦਾ ਤੁਸੀਂ ਸਵਾਲ ਆਪਾਂ ਲੈ ਰਹੇ ਹਾਂ, ਰਾਜਸੀ ਧਿਰਾਂ ਦੀ ਸਥਿਤੀ ਦਾ ਮੈਂ ਜ਼ਿਕਰ ਜ਼ਰੂਰ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹਾਂਗਾ ਕਿ ਕਿਸ ਕਦਰ ਨਫ਼ਰਤ ਦੀ ਭਾਵਨਾ ਬਣੀ ਵੀ ਹੈ। ਜਦੋਂ ਹੀ ਪ੍ਰਧਾਨ ਮੰਤਰੀ ਹੋ ਕੇ ਗਏ, ਉਹਨਾਂ ਨੇ 1600 ਕਰੋੜ ਰੁਪਏ ਦਾ ਜ਼ਿਕਰ ਕੀਤਾ ਤਾਂ ਵੱਡੀ ਪੱਧਰ ਤੇ ਪੰਜਾਬੀਆਂ ਨੇ, ਸੰਸਥਾਵਾਂ ਨੇ ਕਿਹਾ ਕਿ ਨਾ ਕਾਫੀ ਹੈ, ਵੱਖ-ਵੱਖ ਜਥੇਬੰਦੀਆਂ ਨੇ। ਪਰ ਗਵਰਨਰ ਪੰਜਾਬ ਕਹਿ ਰਿਹਾ ਕਿ ਨਹੀਂ ਜੀ, ਇਹ ਤਾਂ ਫੌਰੀ ਰਾਹਤ ਹੈ, ਇਸ ਰਾਹਤ ਤੋਂ ਬਾਅਦ ਹੋਰ ਵੀ ਅਜੇ ਇਮਦਾਦ ਆਏਗੀ। ਤੇ ਮੈਂ ਸਥਿਤੀ ਦੱਸਿਆ ਪੰਜਾਬ ਕਿਹੋ ਜਿਹੀ ਸਥਿਤੀ ਚੋਂ ਨਿਕਲ ਰਿਹਾ। ਦੂਜੇ ਪਾਸੇ ਭਾਜਪਾ ਦੇ ਪ੍ਰਧਾਨ suniljakhar, ਉਹ ਕਹਿ ਰਿਹਾ ਜੀ ਜਿਹੜਾ ਮੁੰਡੀਆਂ, ਜਿਹੜਾ ਮੰਤਰੀ ਹੈ ਪੰਜਾਬ ਦਾ, ਜਿਹੜਾ ਆਪਣਾ ਪ੍ਰਧਾਨ ਮੰਤਰੀ ਨੂੰ ਮਿਲਿਆ ਜਾ ਕੇ, ਉਹਨੂੰ ਤਾਂ ਕਹਿੰਦੇ ਮੈਂ ਨਹੀਂ ਜਾਣਦਾ, ਪ੍ਰਧਾਨ ਮੰਤਰੀ ਨੇ ਹਰਦੀਪ ਮੁੰਡੀਆਂ ਨੂੰ ਕੀ ਮਿਲਣਾ ਸੀ, ਪਤਾ ਹੀ ਨਹੀਂ ਹਰਦੀਪ ਮੁੰਡੀਆਂ ਕੌਣ ਹੈ। ਸਵਾਲ ਇਹ ਪੈਦਾ ਹੁੰਦਾ ਕਿ ਮੁੰਡੀਆਂ ਹੁਣੀ ਇਹ ਕਹਿ ਰਿਹਾ ਕਿ ਮੈਂ ਪੰਜਾਬ ਦੀਆਂ ਗੱਲਾਂ ਕਰਨ ਗਿਆ ਸੀ ਤੇ ਪ੍ਰਧਾਨ ਮੰਤਰੀ ਮੈਨੂੰ ਪੁੱਛਦੇ ਆਪਕੋ ਹਿੰਦੀ ਨਹੀਂ ਆਤੀ, ਹਿੰਦੀ ਬਾਰੇ ਸਵਾਲ ਪੁੱਛ ਰਿਹਾ ਤੇ ਪੰਜਾਬ ਡੁੱਬ ਰਿਹਾ, ਗੱਲ ਉਹਦੀ ਹੋਣੀ ਚਾਹੀਦੀ ਹੈ। ਪਰ ਉੱਤੇ ਅਸਰ ਕਿਹੜਾ ਪੈ ਰਿਹਾ? ਦੂਜੇ ਪਾਸੇ rajawarring congress ਦੇ ਪ੍ਰਧਾਨ ਆ, ਉਹ ਕਹਿ ਰਿਹਾ ਕਿ ਜਿਹੜਾ 1200 1250 ਕਰੋੜ ਰੁਪਏ ਦਾ ਆਫਤ ਵਾਲਾ ਜਿਹੜਾ ਫੰਡ ਹੈ, ਉਹ ਆਫਤ ਵਾਲਾ ਫੰਡ ਕਿੱਧਰ ਗਿਆ? ਸਰਕਾਰ ਕਹਿੰਦੀ ਹੈ ਪੰਜਾਬ ਕੇ ਸਾਡੇ ਕੋਲੇ ਪਿਆ, ਨਿਯਮਾਂ ਮੁਤਾਬਕ ਅਸੀਂ ਇਹਨੂੰ ਵਰਤ ਨਹੀਂ ਸਕਦੇ, ਅਮਨ ਅਰੋੜਾ ਨੇ ਕਿਹਾ। ਦੂਜੇ ਪਾਸੇ ਭਾਜਪਾ ਵਾਲੇ ਸਵਾਲ ਉਠਾ ਰਹੇ ਆ ਕਿ ਵੀ ਤੁਸੀਂ ਕਿੱਥੇ ਗਿਆ ਪੈਸਾ, ਹਿਸਾਬ ਕਿਤਾਬ ਤਾਂ ਦਿਓ, ਤੁਹਾਨੂੰ ਪੈਸਾ ਕਿਉਂ ਹੋਰ ਦਿੱਤਾ ਜਾਵੇ, ਪਹਿਲੇ ਪੈਸੇ ਨਹੀਂ ਵਰਤੇ ਜਾ ਰਹੇ। ਜਾਣੀ ਇਹੋ ਜਿਹੀ ਰਾਜਨੀਤੀ ਕੀਤੀ ਜਾ ਰਹੀ ਹੈ, ਇੱਕ ਦੂਜੇ ਦੀ ਖਾਤਰ ਮਦਦ ਵੀ ਕਰਦੇ ਆ, ਪਰ ਮਦਦ ਦੇ ਵਿੱਚੋਂ ਕਿਤੇ ਮੌਕਾ ਨਹੀਂ ਜਾਣ ਦਿੰਦੇ ਕਿ ਕਿਵੇਂ, ਚਾਹੇ ਫੰਡਸ ਦੀ ਗੱਲ ਹੋਵੇ ਚਾਹੇ ਮਦਦ ਦੀ ਗੱਲ ਹੋਵੇ, ਇੱਕ ਦੂਜੇ ਨੂੰ ਕਿਵੇਂ ਠਿੱਬੀ ਲਾਈ ਜਾ ਸਕਦੀ ਹੈ। ਜੀ।
ਜੀ, ਪਰ ਦੂਜੇ ਪਾਸੇ ਜਿੱਥੇ ਵੱਖ-ਵੱਖ ਸਿਆਸੀ ਲੀਡਰਾਂ ਵੱਲੋਂ ਲਗਾਤਾਰ ਕਿਹਾ ਤਾਂ ਨਹੀਂ ਜਾਂਦਾ ਆਪਾਂ ਅਸੀਂ ਐ ਕਰ ਰਹੇ ਹਾਂ, ਪਰ 2027 ਦੇ ਵਿੱਚ ਆਪਣੀ ਵੋਟਾਂ ਪੱਕੀਆਂ ਨੂੰ ਲੈ ਕੇ ਕਾਫੀ ਕੁਝ ਕੀਤਾ ਜਾ ਰਿਹਾ ਹੈ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਰਾਸ ਵੀ ਆ ਰਿਹਾ। ਪਰ ਗੱਲ ਇਹ ਹੋਈ ਕਿ 2027 ਦੇ ਵਿੱਚ ਲੋਕੀ ਭਰੋਸਾ ਕਿਸ ਤੇ ਕਰਦੇ ਨੇ ਜੀ?
ਬਹੁਤ ਵੱਡਾ ਸਵਾਲ ਹੈ, ਫੈਸਲਾ ਤਾਂ ਪੰਜਾਬੀਆਂ ਨੇ ਕਰਨਾ। ਦੇਖੋ, ਪੰਜਾਬੀ ਦੇਖ ਰਹੇ ਆ, ਸੁਣ ਰਹੇ ਆਪਾਂ ਨੂੰ, ਕਿੰਨੀਆਂ ਸਰਕਾਰਾਂ, ਕਿੰਨੀਆਂ ਪੋਲੀਟੀਕਲ ਪਾਰਟੀਆਂ ਬਦਲੀਆਂ, ਕਿੰਨੇ ਪੋਲੀਟੀਕਲ ਵੱਡੇ ਵੱਡੇ ਕੱਦਾਵਰ ਆਗੂ, ਬੀਇੰਗ ਏ ਜਰਨਲਿਸਟ ਮੈਂ ਦੇਖਿਆ, ਮੈਂ ਜਦੋਂ ਰਿਪੋਰਟਿੰਗ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੇ ਪੰਜਾਬ 'ਚ ਚਿਹਰੇ ਬਦਲੇ। ਕਦੇ ਕੈਪਟਨ ਅਮਰਿੰਦਰ ਦੀ ਗੱਲ ਹੁੰਦੀ ਰਹੀ ਹੈ, ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਹੁੰਦੀ ਹੈ, ਗਿਆਨੀ ਜ਼ੈਲ ਸਿੰਘ ਦੀ ਗੱਲ ਹੁੰਦੀ ਰਹੀ ਹੈ ਤੇ ਹੋਰ ਆਗੂਆਂ ਦੀਆਂ ਗੱਲਾਂ ਹੁੰਦੀਆਂ ਰਹੀਆਂ। ਇਹ ਪੰਜਾਬੀਆਂ ਨੇ ਫੈਸਲਾ ਕਰਨਾ ਹੈ ਕਿ ਕਿਸ ਨੂੰ ਸੱਤਾ ਦੇ ਵਿੱਚ ਲੈ ਕੇ ਆਉਣਾ ਹੈ। ਪਰ ਹੜ੍ਹ ਦੇ ਗੰਧਲੇ ਪਾਣੀ ਤੇ ਹੜ੍ਹ ਦੇ ਪਾਣੀ ਦੀ ਜਿਹੜੀ ਫੈਲੀ ਹੋਈ ਬਦਬੂ ਹੈ, ਰਾਜਨੀਤੀ ਆਗੂ ਜਿਹੜੇ ਹੈਗੇ ਆ, ਉਹ ਰਾਜਸੀ ਆਗੂ ਉਸ ਬਦਬੂ ਚੋਂ 27 ਦੀ ਸੱਤਾ ਲੱਭ ਰਹੇ ਆ। ਇਹ ਤੋਂ ਮੰਦਭਾਗੀ ਗੱਲ ਹੋ ਨਹੀਂ ਸਕਦੀ।
ਘੱਟੋ ਘੱਟ ਅਗਲੇ ਕੁਝ ਮਹੀਨਿਆਂ ਲਈ ਕੀ ਸੱਤਾ ਨੂੰ ਪਾਸੇ ਰੱਖ ਕੇ ਲੋਕਾਂ ਦੀ ਸੇਵਾ 'ਚ ਨਹੀਂ ਜੁਟਿਆ ਜਾ ਸਕਦਾ? ਯਾਨੀ ਜੇ ਦੋ ਕਦਮ ਤੁਰਨਾ ਵੀ ਹੈ ਤਾਂ ਇਹ ਦੇਖਣਾ ਹੈ ਕਿ ਲੋਕਾਂ ਦੀ ਮਦਦ ਤਾਂ ਕਰ ਰਹੇ ਹਾਂ, ਕਿ ਇਹਦੇ ਨਾਲ ਸਾਡੀਆਂ ਵੋਟਾਂ ਵੀ ਵਧਣਗੀਆਂ ਕਿ ਨਹੀਂ ਵਧਣਗੀਆਂ। ਯਾਨੀ ਦੇਖਿਆ ਜਾਵੇ ਕਿ ਜਿਹੜੇ ਤਾਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਲੋਕ ਹੈ, ਸੰਸਥਾਵਾਂ ਹੈਗੀਆਂ, ਹੁਣ ਆਪਾਂ ਕਿਸਾਨਾਂ ਦੀ ਗੱਲ ਕਰ ਲਈਏ, ਮੈਂ ਦੇਖ ਰਿਹਾ ਸੀਗਾ ਜਗਜੀਤ ਸਿੰਘ ਡੱਲੇਵਾਲ ਹੈ, ਇਸੇ ਤਰੀਕੇ ਨਾਲ ਜਿਹੜਾ ਹੈਗਾ ਵੱਡੇ ਕਿਸਾਨ ਆਗੂ ਹੈ ਜੋਗਿੰਦਰ ਸਿੰਘ ਉਗਰਾਹਾਂ ਹੈਗੇ ਆ, ਇੱਦਾਂ ਹੀ ਡਾਕਟਰ ਦਰਸ਼ਨ ਬਾਲ ਹੈ, ਬਲਵੀਰ ਸਿੰਘ ਰਾਜੇਵਾਲ ਹੈ, ਸਾਰੇ ਕਿਸਾਨ ਆਗੂਆਂ ਦਾ ਜ਼ਿਕਰ ਕਰਦੇ ਹਾਂ ਤਾਂ ਉਹ ਵੱਖਰੇ ਵੱਖਰੇ ਤੌਰ ਤੇ ਕਿਸਾਨਾਂ ਦੀ ਮਦਦ ਵਿੱਚ ਲੱਗੇ ਹੋਏ ਆ। ਜਿਵੇਂ ਆਪਾਂ ਉਗਰਾਹਾਂ ਦੀ ਗੱਲ ਕਰੀਏ, ਉਗਰਾਹਾਂ ਕਹਿੰਦੇ ਆ ਕਿ 5000 ਟਰੈਕਟਰ ਮੈਂ ਅਗਲੇ ਦਿਨਾਂ 'ਚ ਆਪਣੀ ਜਥੇਬੰਦੀ ਨੂੰ ਕਿਹਾ ਕਿ ਜਿਹੜੇ ਹੜ੍ਹ ਪੀੜਤ ਖੇਤਰ ਹੈ, ਇਲਾਕੇ ਹੈ, ਕਿਸਾਨਾਂ ਦੀ ਮਦਦ ਲਈ, ਕਿਸਾਨਾਂ ਦੀ ਫਸਲ ਦੀ ਬਿਜਾਈ ਲਈ, ਜਦ ਤੱਕ ਉਹ ਸੰਕਟ ਚੋਂ ਬਾਹਰ ਨਹੀਂ ਆਉਂਦੇ ਅਸੀਂ ਉਹਨਾਂ ਦੀ ਮਦਦ ਦੇ ਨਾਲ ਖੜਾਂਗੇ। ਡੱਲੇਵਾਲ ਜੀ ਵੀ ਇੱਦਾਂ ਹੀ ਕਹਿ ਰਹੇ ਆ, ਰਾਜੇਵਾਲ ਵੀ ਇੱਦਾਂ ਦੀ ਗੱਲ ਕਰ ਰਿਹਾ। ਪਰ ਇਹਦਾ ਗੱਲ ਹੈਗੀ ਹੈ ਲੋਕਾਂ ਦੀ ਮਦਦ ਦੀ। ਤੇ ਦੂਜੇ ਪਾਸੇ ਜਿਹੜੇ ਰਾਜਸੀ ਆਗੂ ਆ, ਜਿਹੜੀਆਂ ਉਹਨਾਂ ਨੇ ਆਪਣੀਆਂ ਦੀਵਾਰਾਂ ਤੇ ਇੱਕ ਛੋਟੀਆਂ ਜਿਹੀਆਂ ਫੱਟੀਆਂ ਲਿਖ ਕੇ ਲਾਈਆਂ ਹੁੰਦੀਆਂ, ਤਖਤੀਆਂ ਲਿਖ ਕੇ ਲਾਈਆਂ ਹੁੰਦੀਆਂ ਕਿ ਰਾਜ ਨਹੀਂ ਸੇਵਾ। ਪਰ ਇਹ ਦੇਖ ਲਓ ਕਿ ਹੜ੍ਹਾਂ ਦੇ ਗੰਧਲੇ ਪਾਣੀ ਚੋਂ ਵੀ ਰਾਜ ਨਹੀਂ ਸੇਵਾ ਨਹੀਂ, ਰਾਜ ਨਹੀਂ ਮੇਵਾ ਲੱਭ ਰਹੇ ਆ। ਇਹ ਹੈ ਰਾਜਸੀ ਦ੍ਰਿਸ਼। ਫਿਰ ਵੀ ਫੈਸਲਾ ਪੰਜਾਬੀਆਂ ਦੇ ਹੱਥ 'ਚ ਹੈ, ਹੜ੍ਹ ਤਾਂ ਨਿਕਲ ਜਾਣਗੇ ਤੇ 27 ਦੀਆਂ ਵਿਧਾਨ ਸਭਾ ਚੋਣਾਂ ਵੀ ਆ ਜਾਣਗੀਆਂ। ਪੰਜਾਬੀਆਂ ਦਾ ਸਵਾਲ ਲੇਖਾ ਜੋਖਾ ਜ਼ਰੂਰ ਕਰਨਗੇ ਕਿ ਕੌਣ ਸਾਡੇ ਨਾਲ ਖੜਾ ਹੈ, ਕੌਣ ਸਾਡੇ ਨਾਲ ਨਹੀਂ ਖੜਾ। ਇਹ ਫੈਸਲਾ ਆਪਾਂ ਪੰਜਾਬੀਆਂ ਤੇ ਛੱਡਦੇ ਹਾਂ ਜੀ।
ਜੀ, ਸੋ ਇਸੇ ਦੇ ਵਿਚਾਲੇ ਗੱਲ ਕਰਾਂਗੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਕਿ ਬਿਮਾਰ ਸੀਗੇ ਤੇ ਫੋਰਟੀ ਹਸਪਤਾਲ ਦੇ ਵਿੱਚ ਦਾਖਲ ਨੇ। ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਸਿਹਤ ਠੀਕ ਹੋ ਗਈ ਆ, ਪਰ ਲਗਾਤਾਰ ਉਹ ਵੀ ਜੋ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਫੋਨ ਦੇ ਉੱਤੇ ਗੱਲਬਾਤ ਕਰਦੇ ਹੋਏ ਨਜ਼ਰ ਆਏ ਨੇ ਤੇ ਸ਼ਾਬਾਸ਼ੀ ਦਿੰਦੇ ਹੋਏ ਨਜ਼ਰ ਆਏ ਨੇ ਵੀ ਤੁਸੀਂ ਵੀ ਮਦਦ ਕਰ ਰਹੇ ਹੋ ਕਿਤੇ ਨਾ ਕਿਤੇ ਜੀ।
ਬਿਲਕੁਲ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਬੇਸ਼ੱਕ ਸਥਿਤੀ ਸਿਹਤ ਇੱਦਾਂ ਦੀ ਹੋਣ ਕਰਕੇ ਪਿਛਲੇ ਦਿਨਾਂ 'ਚ ਕੁਝ ਦਿਨਾਂ ਤੋਂ ਲਗਾਤਾਰ ਉਹਨਾਂ ਦੀ ਸਿਹਤ ਦੀ ਸਮੱਸਿਆ ਕਾਰਨ, ਹਾਲਾਂਕਿ ਸਿਹਤ 'ਚ ਹੁਣ ਸੁਧਾਰ ਹੋ ਰਿਹਾ। ਇਹ ਵੀ ਜਾਣਕਾਰੀ ਆ ਰਹੀ ਹੈ ਕਿ ਵੀ ਜਿਹੜੇ ਉਹਨਾਂ ਦੇ ਚਾਹਵਾਨ ਹੈ, ਪੰਜਾਬੀ ਹੈ, ਜਿਹੜੇ ਉਡੀਕਦੇ ਆਪਣੇ ਮੁੱਖ ਮੰਤਰੀ ਨੂੰ, ਹੋ ਸਕਦਾ ਕਿ ਇੱਕ ਅੱਧ ਦਿਨ ਦੇ ਵਿੱਚ ਉਹ ਮੁੜ ਕੇ ਮੈਦਾਨ 'ਚ ਆ ਡਟਣ। ਉਹਨਾਂ ਦੀ ਸਿਹਤ ਹੁਣ ਤਕਰੀਬਨ ਤਕਰੀਬਨ ਕਹਿੰਦੇ ਤੰਦਰੁਸਤ ਹੈਗੇ ਆ ਉਹ। ਪਰ ਵੱਡੀ ਗੱਲ ਹੈ ਕਿ ਜਿੰਨੇ ਦਿਨ ਉਹ ਹਸਪਤਾਲ 'ਚ ਵੀ ਰਹੇ ਆ, ਉਹਨਾਂ ਨੇ ਲਗਾਤਾਰ ਹੜ੍ਹ ਨਾਲ ਜਿਹੜੇ ਜੁੜੇ ਹੋਏ ਮਸਲੇ ਉਹਨਾਂ ਦੀ ਗੱਲਬਾਤ ਕੀਤੀ ਹੈ, ਆਪਣੇ ਅਧਿਕਾਰੀਆਂ ਨੂੰ ਹਦਾਇਤਾਂ ਦਿੰਦੇ ਰਹੇ ਆ। ਇੱਥੋਂ ਤੱਕ ਕਿ ਜਿਹੜੇ ਵੱਡੇ ਵੱਡੇ ਮਦਦ ਕਰਨ ਵਾਲੇ ਲੋਕ ਹੈ, ਚਾਹੇ ਉਹ ਰਾਜਸੀ ਖੇਤਰ ਦੇ ਹੈ, ਚਾਹੇ ਉਹ ਅਦਾਕਾਰੀ ਖੇਤਰ ਦੇ ਹੈ, ਚਾਹੇ ਸੰਗੀਤ ਦੀ ਦੁਨੀਆ ਨਾਲ ਜੁੜੇ ਲੋਕ ਹੈ ਜਾਂ ਕਾਰੋਬਾਰੀ ਲੋਕ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਮਿਸਾਲ ਵਜੋਂ ਪ੍ਰਿਤਪਾਲ ਸਿੰਘ ਨਾਂ ਦਾ ਇੱਕ ਸ਼ਖਸ ਹੈ ਜਿਹਨੇ ਆਪਣਾ ਬਾਕੀ ਸਾਰਾ ਕਾਰੋਬਾਰ ਛੱਡ ਕੇ ਵੱਡੀਆਂ ਕਿਸ਼ਤੀਆਂ, ਜਿਹਨੂੰ ਮਿਨੀ ਜਹਾਜ਼ ਵੀ ਕਿਹਾ ਜਾ ਸਕਦਾ, ਬਣਾਉਣੀਆਂ ਸ਼ੁਰੂ ਕੀਤੀਆਂ।
ਜਾਣੀ ਉਹਦੇ ਨਾਲ ਉਹਨਾਂ ਨੇ ਉੱਥੋਂ ਹਸਪਤਾਲ 'ਚੋਂ ਬੈਠ ਕੇ ਗੱਲਬਾਤ ਕੀਤੀ ਤੇ ਉਹਨੂੰ ਸ਼ਾਬਾਸ਼ ਦਿੱਤੀ। ਔਰ ਮੁੱਖ ਮੰਤਰੀ ਨੇ ਕਿਹਾ ਕਿ ਇੱਥੋਂ ਪਤਾ ਲੱਗਦਾ ਹੈ ਕਿ ਰੱਬ ਆ ਜਿਹੜਾ ਤੁਹਾਡੇ ਵਰਗੇ ਲੋਕਾਂ ਦੇ ਰਾਹੀਂ ਵਸਦਾ, ਤੁਹਾਡੇ ਵਰਗੇ ਲੋਕਾਂ ਦੇ ਰਾਹੀਂ ਮਦਦ ਕਰਦਾ, ਤੁਸੀਂ ਇੰਨੀ ਵੱਡੀ ਮਦਦ ਕਰ ਰਹੇ ਹੋ। ਇੱਦਾਂ ਸ਼ੁਕਰਗੁਜ਼ਾਰ ਹੋ ਰਹੇ ਆ ਮੁੱਖ ਮੰਤਰੀ ਹਸਪਤਾਲ 'ਚ ਬੈਠ ਕੇ ਉਹਨਾਂ ਲੋਕਾਂ ਲਈ ਜਿਹੜੇ ਲਗਾਤਾਰ ਹੜ੍ਹ ਪੀੜਤਾਂ ਦੀ ਸਾਰ ਲੈ ਰਹੇ ਆ ਔਰ ਉਹਨਾਂ ਦੀ ਮਦਦ ਦੇ ਵਿੱਚ ਜੁਟੇ ਵੀ ਆ। ਨਾਲ ਇਹ ਵੀ ਉਮੀਦ ਕਰਦੇ ਹਾਂ ਕਿ ਮੁੱਖ ਮੰਤਰੀ ਆਪ ਵੀ ਤੰਦਰੁਸਤ ਹੋ ਕੇ ਮੁੜ ਕੇ ਆਪਣਾ ਮੋਰਚਾ ਸੰਭਾਲਣਗੇ ਪੰਜਾਬ ਦਾ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, aamadmiparty ਦੇ ਵਿਧਾਇਕਾਂ ਨੂੰ ਹੁਣ ਲੋਕ ਤਿੱਖੇ ਸਵਾਲ ਪੁੱਛਣ ਲੱਗ ਗਏ ਨੇ। ਗੱਲ ਕਰਦੇ ਹਾਂ ਜੀ ਅਨਮੋਲ ਗਗਨਮਾਨ, ਜੋ ਕਿ ਵਿਧਾਇਕ ਨੇ ਖਰੜ ਤੋਂ, ਤੇ ਉਹ ਜਿੱਥੇ ਆਪਣੇ ਹਲਕੇ ਦੇ ਵਿੱਚ ਜਾਂਦੇ ਨੇ ਤਾਂ ਖਰੜ ਦੇ ਵਿੱਚ ਪਾਣੀ ਦੀ ਇੱਕ ਵੱਡੀ ਸਮੱਸਿਆ, ਸੜਕਾਂ ਟੁੱਟੀਆਂ ਹੋਈਆਂ ਸਨ, ਤਾਂ ਉਹ ਜਾਂਦੇ ਨੇ, ਕਹਿੰਦੇ ਨੇ ਭਾਈ ਅਸੀਂ ਕੰਮ ਸ਼ੁਰੂ ਕਰਤਾ, ਸਾਰਾ ਪਾਸ ਹੋ ਗਈਆਂ ਸੜਕਾਂ, ਪਰ ਕਹਿੰਦੀ ਕਿਤੇ ਨਾ ਕਿਤੇ ਲੋਕ ਖੁਸ਼ ਨੇ। ਇੱਕ ਬੀਬੀ ਉੱਥੇ ਖੜੀ ਸੀ, ਕਹਿੰਦੀ ਕੋਈ ਤੁਹਾਡੇ ਤੋਂ ਖੁਸ਼ ਨਹੀਂ ਹੈਗਾ ਜੀ।
ਬਹੁਤ ਅਹਿਮ ਸਵਾਲ ਹੈ, ਜਿਸ ਸਵਾਲ ਦਾ ਆਪਾਂ ਜ਼ਿਕਰ ਕੀਤਾ ਕਿ ਪੰਜਾਬੀਆਂ ਦਾ ਸਵਾਲ, ਪੰਜਾਬੀ ਨਾਲ ਵੀ ਖੜਦੇ ਆ ਤੇ ਜਿਹੜਾ ਪੰਜਾਬ ਦੇ ਨਾਲ ਨਹੀਂ ਖੜਦਾ ਉਹਦਾ ਹਿਸਾਬ ਕਿਤਾਬ ਵੀ ਲੈਂਦੇ ਆ। ਜਿੱਦਾਂ ਤੁਸੀਂ ਖਰੜ ਦੇ ਜਿਹੜੇ ਵਿਧਾਇਕ ਦਾ ਜ਼ਿਕਰ ਕਰ ਰਹੇ ਹੋ, ਉੱਥੋਂ ਦੀ ਸਥਿਤੀ ਹੈ ਕਿ ਸੜਕਾਂ ਟੁੱਟੀਆਂ ਵੀਆਂ, ਇੱਕ ਤਾਂ ਹੜ੍ਹ ਦਾ ਪਾਣੀ ਆਉਣ ਕਰਕੇ, ਬਾਰਿਸ਼ ਦਾ ਪਾਣੀ ਆਉਣ ਕਰਕੇ ਕਾਫੀ ਵੱਡੀ ਪੱਧਰ 'ਤੇ ਜਿਹੜਾ ਪਿੰਡਾਂ ਦਾ ਢਾਂਚਾ ਹੈਗਾ, ਜਿਹੜਾ ਸਿਸਟਮ ਹੈਗਾ ਵਿਕਾਸ ਦਾ, ਉਹ ਪੂਰੀ ਤਰ੍ਹਾਂ ਚਰਮਰਾਇਆ ਹੋਇਆ। ਤੇ ਇਹਨਾਂ ਦਿਨਾਂ 'ਚ ਸੁਭਾਵਿਕ ਹੈ ਸਵਾਲ ਪੁੱਛੇ ਜਾਣੇ। ਉਹ ਪੁੱਛਦੇ ਆਪਣੇ ਵਿਧਾਇਕ ਨੂੰ ਕਿ ਦੱਸੋ ਕੀ ਹੋ ਰਿਹਾ, ਕੀ ਹਾਲ ਹੈ ਸਾਡੇ ਹਲਕੇ ਦਾ। ਹਾਲਾਂਕਿ ਵਿਧਾਇਕ ਨੇ ਕਿਹਾ ਕਿ ਮੈਂ ਸਾਰਾ ਕੁਝ ਠੀਕ ਕਰਵਾ ਰਹੀ ਹਾਂ, ਜੋ ਖਾਸ ਤੌਰ 'ਤੇ ਪਿਛਲੇ ਦਿਨਾਂ 'ਚ ਬਾਰਿਸ਼ਾਂ ਕਾਰਨ ਸਥਿਤੀਆਂ ਬਣੀਆਂ ਸੀ, ਪਰ ਲੋਕ ਇਸ ਗੱਲ ਨਾਲ ਸੰਤੁਸ਼ਟ ਨਹੀਂ ਹੁੰਦੇ। ਉਹ ਕਹਿੰਦੇ ਕਿ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੈ ਤੁਸੀਂ ਜ਼ਿੰਮੇਵਾਰ ਹੋ, ਇੱਥੇ ਐਕਸੀਡੈਂਟ ਹੁੰਦੇ ਆ, ਹਾਦਸੇ ਹੁੰਦੇ ਆ, ਸੜਕਾਂ ਦੀ ਹਾਲਤ ਹੈ, ਆਮ ਜਿਹੜੇ ਹੈਗੇ ਆਵਾਜਾਈ ਦੇ ਸਾਧਨਾਂ ਦਾ ਮੁਸ਼ਕਲ ਆ ਰਹੀ ਹੈ, ਜਿਹੜੀਆਂ ਲੋਕਲ ਲਿੰਕ ਸੜਕਾਂ ਉਹਨਾਂ ਦੀ ਇਸ ਤੋਂ ਵੀ ਭੈੜੀ ਹਾਲਤ ਹੈ। ਸੋ ਪਰ ਮੈਂ ਇੱਕ ਗੱਲ ਇਹ ਜ਼ਰੂਰ ਕਹਿਣੀ ਚਾਹਾਂਗਾ ਕਿ ਆਉਣ ਵਾਲੇ ਦਿਨਾਂ 'ਚ ਇਹ ਸਵਾਲ ਕਿਸੇ ਇੱਕ ਵਿਧਾਇਕ ਨੂੰ ਨਹੀਂ, ਦੂਜੇ ਵਿਧਾਇਕਾਂ ਨੂੰ ਵੀ ਪੁੱਛੇ ਜਾ ਸਕਦੇ ਆ, ਰਾਜਸੀ ਆਗੂਆਂ ਨੂੰ ਵੀ ਪੁੱਛੇ ਜਾ ਸਕਦੇ ਆ ਕਿ ਬਿਪਤਾ ਦੇ ਸਮੇਂ 'ਚ ਤੁਸੀਂ ਸਾਡੀ ਕੀ ਮਦਦ ਕੀਤੀ। ਪੰਜਾਬੀ ਕਮ ਸੇ ਕਮ ਜਿਹੜਾ ਕਿਸਾਨ ਮੋਰਚੇ ਨੇ ਹੋਰ ਕੁਝ ਜਿਹੜਾ ਖੱਟਿਆ ਜਾਂ ਨਾ ਖੱਟਿਆ, ਇਹ ਗੱਲ ਦਾ ਸਵਾਲ ਜ਼ਰੂਰ ਪਾਤਾ ਕਿ ਤੁਸੀਂ ਆਪਣੇ ਆਗੂਆਂ ਨੂੰ ਸਵਾਲ ਜ਼ਰੂਰ ਪੁੱਛੋ ਜੋ ਤੁਹਾਡੇ ਕੋਲੇ ਆਉਣ ਕਿ ਤੁਸੀਂ ਸਾਡੇ ਲਈ ਕੀਤਾ ਕੀ। ਸੋ ਆਉਣ ਵਾਲੇ ਦਿਨਾਂ 'ਚ ਆਪਾਂ ਜਿਹੜੀਆਂ 27 ਦੀਆਂ ਚੋਣਾਂ ਦਾ ਵਾਰ-ਵਾਰ ਜ਼ਿਕਰ ਕੀਤਾ, ਕਿਧਰੇ ਮਾਮਲੇ ਵੀ ਉੱਭਰ ਕੇ ਸਾਹਮਣੇ ਆਉਣਗੇ ਕਿ ਜਦੋਂ ਬਿਪਤਾ 'ਚ ਫਸੇ ਸੀ ਜਨਾਬ ਉਦੋਂ ਤੁਸੀਂ ਕਿੱਥੇ ਸੀ ਤੇ ਸਾਡੇ ਲਈ ਕਿਹੋ ਜਿਹੀ ਮਦਦ ਕੀਤੀ। ਸੋ ਦੂਜੇ ਵਿਧਾਇਕ ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ ਜਾਂ ਰਾਜਸੀ ਆਗੂ ਵਿਧਾਇਕ ਨਹੀਂ ਵੀ ਹੋਣ, ਲਾਜ਼ਮੀ ਹੈ ਕਿ ਲੋਕ ਪੰਜਾਬੀ ਸਵਾਲ ਆਉਣ ਵਾਲੇ ਦਿਨਾਂ 'ਚ ਪੁੱਛਣਗੇ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਲਾਈਵ ਹੁੰਦੇ ਨੇ ਅਨੰਦਪੁਰ ਸਾਹਿਬ ਤੋਂ, ਉਹ ਵਿਧਾਇਕ ਨੇ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਜੋ ਡੈਮਾਂ ਦੇ ਵਿੱਚ ਪਾਣੀ ਅਸੀਂ ਹੌਲੀ-ਹੌਲੀ ਕਰਕੇ ਛੱਡ ਰਹੇ ਹਾਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ 2-3 ਦਿਨ ਦੇ ਵਿੱਚ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ, ਜਿਹਦੇ ਚੱਲਦੇ ਉਹਨੇ ਕਿਹਾ ਕਿ ਸਮੱਸਿਆ ਖੜੀ ਨਾ ਹੋਵੇ। ਜੇਕਰ ਪਾਣੀ ਭਰਦਾ ਤਾਂ ਇੱਕੋ ਲਖਤ ਪਾਣੀ ਛੱਡਦੇ ਹਾਂ ਤਾਂ ਨੁਕਸਾਨ ਕਰਦਾ, ਪਰ ਅਸੀਂ ਹੌਲੀ-ਹੌਲੀ ਪਾਣੀ ਛੱਡ ਰਹੇ ਹਾਂ ਤੇ ਲੋਕਾਂ ਨੂੰ ਵੀ ਸੁਚੇਤ ਰਹਿਣ ਲਈ ਕਿਹਾ ਜੀ।
ਬਿਲਕੁਲ, ਹਰਜੋਤ ਬੈਂਸ ਕੈਬਨਿਟ ਮੰਤਰੀ, ਮੈਂ ਦੇਖ ਰਿਹਾ ਕਿ ਲਗਾਤਾਰ ਉਹ ਹੜ੍ਹ ਦੇ ਮਾਮਲਿਆਂ ਨੂੰ ਲੋਕਾਂ ਨੂੰ ਸੁਚੇਤ ਕਰਦੇ ਰਹਿੰਦੇ ਕਿ ਹੁਣ ਬਾਰਿਸ਼ਾਂ ਵਧੇਰੇ ਹੋ ਰਹੀਆਂ, ਘਟ ਰਹੀਆਂ, ਡੈਮਾਂ 'ਚੋਂ ਕਿੰਨਾ ਪਾਣੀ ਛੱਡਿਆ ਜਾ ਰਿਹਾ। ਜਦੋਂ ਆਪਾਂ ਅੱਜ ਦਾ ਜ਼ਿਕਰ ਕਰ ਰਹੇ ਹਾਂ ਤਾਂ ਹੁਣ ਵੀ ਹੈ ਕਿ ਭਾਖੜਾ ਡੈਮ 'ਚ ਪਾਣੀ ਜ਼ਿਆਦਾ ਤੇਜ਼ੀ ਨਾਲ ਆ ਰਿਹਾ ਤੇ ਕਿਹਾ ਜਾ ਰਿਹਾ ਕਿ ਭਾਖੜਾ ਡੈਮ ਤੋਂ ਹੁਣ ਫੇਰ ਨਵੇਂ ਸਿਰੇ ਤੋਂ ਪਾਣੀ ਛੱਡਿਆ ਜਾ ਸਕਦਾ ਤੇ ਫਲੱਡ ਗੇਟ ਖੋਲ੍ਹੇ ਜਾ ਸਕਦੇ ਆ। ਜਿਉਂ ਹੀ ਫਲੱਡ ਗੇਟ ਖੋਲ੍ਹਣ ਦੀ ਗੱਲ ਆਉਂਦੀ ਹੈ ਤਾਂ ਲੱਗਦਾ ਕਿ ਹੇਠਾਂ ਜਿਹੜਾ ਤਬਾਹੀ ਹੋਈ ਆ, ਉਹ ਤਬਾਹੀ 'ਚ ਹੋਰ ਵਾਧਾ ਹੋਏਗਾ। ਪਰ ਕਿਧਰੇ ਜੋ ਸਿਸਟਮ ਬਣਿਆ ਹੋਇਆ ਹੈ, ਜੇ ਆਪਾਂ ਦੇਸ਼ ਦੀ ਸਰਕਾਰ ਦੀ ਗੱਲ ਕਰ ਲਈਏ, ਡੈਮਾਂ ਦੀ ਗੱਲ ਕਰ ਲਈਏ, ਮਦਦ ਦੀ ਗੱਲ ਕਰ ਲਈਏ, ਲੋਕਾਂ 'ਚ ਕਿਤੇ ਇੱਕ ਇਹ ਭਾਵਨਾ ਹੈਗੀ ਕਿ ਪੰਜਾਬ ਨੂੰ ਜਿਹੜੀ ਮਦਦ ਮਿਲਣੀ ਚਾਹੀਦੀ ਸੀ, ਜਿਸ ਤਰ੍ਹਾਂ ਦਾ ਥਾਪੜਾ ਮਿਲਣਾ ਚਾਹੀਦਾ ਸੀ, ਉਹ ਕਿਤੇ ਮਿਲਦਾ ਨਜ਼ਰ ਨਹੀਂ ਆਇਆ। ਜਾਣੀ ਪੰਜਾਬੀ ਆਪਣੇ ਆਪ ਨੂੰ ਅਸੁਰੱਖਿਅਤ ਜਿਹਾ ਮਹਿਸੂਸ ਕਰਦੇ ਆ ਕਿ ਐਡੀ ਵੱਡੀ ਬਿਪਤਾ ਹੋਵੇ ਤੇ ਪੋਲੀਟੀਕਲ ਜਿਹੜੇ ਆਗੂ ਆ ਸਾਡੇ, ਸਰਕਾਰਾਂ ਹੈਗੀਆਂ, ਇੱਕ ਦੂਜੇ ਤੇ ਸਵਾਲ ਜਵਾਬ ਕਰ ਰਹੇ ਆ ਤੇ ਅਸੀਂ ਜਿਹੜਾ ਹੜ੍ਹ 'ਚ ਡੁੱਬ ਰਹੇ ਹਾਂ। ਪੰਜਾਬੀਆਂ ਨੂੰ ਜਿਹੜੀ ਮਦਦ ਦੀ ਆਸ ਸੀ, ਉਹ ਮਦਦ ਕਿਤੇ ਸਰਕਾਰਾਂ ਵੱਲੋਂ ਹੁੰਦੀ ਨਜ਼ਰ ਨਹੀਂ ਆ ਰਹੀ। ਇਹਦੇ ਨਾਲ ਇੱਕ ਨਿਰਾਸ਼ਤਾ ਦਾ ਮਾਹੌਲ ਵੀ ਹੈ। ਤੁਸੀਂ ਰਾਜਸੀ ਕਿੜਾਂ ਜਾਂ ਰਾਜਸੀ ਇੱਕ ਦੂਜੇ ਦਾ ਵਿਰੋਧ ਵੋਟਾਂ ਵੇਲੇ ਕਰੋ ਰੱਖੋ, ਪਰ ਇਸ ਵੇਲੇ ਡੁੱਬ ਰਹੇ ਪੰਜਾਬ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਮਦਦ ਕਰਨ ਦੀ ਲੋੜ ਹੈ। ਖਾਸ ਤੌਰ ਤੇ ਮੈਂ ਇਹ ਗੱਲ ਦਾ ਜ਼ਿਕਰ ਜ਼ਰੂਰ ਕਰਨਾ ਚਾਹਾਂਗਾ, ਚਾਹੇ ਪੰਜਾਬ ਸਰਕਾਰ ਹੈ, ਕੇਂਦਰ ਸਰਕਾਰ ਹੈ, ਇਸ ਵੇਲੇ ਦੋਨਾਂ ਸਰਕਾਰਾਂ ਨੂੰ ਤਾਲਮੇਲ ਨਾਲ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਜਦੋਂ ਫਿਰ ਸਵਾਲ ਹੋਣਗੇ, ਨੁਕਸਾਨ ਹੋਏਗਾ ਤਾਂ ਪੰਜਾਬ ਸਰਕਾਰ ਨੂੰ ਪੁੱਛਿਆ ਜਾਏਗਾ ਤੇ ਕੇਂਦਰ ਸਰਕਾਰ ਨੂੰ ਪੁੱਛਿਆ ਜਾਏਗਾ। ਕੇਵਲ ਇੱਕ ਦੂਜੇ ਨੂੰ ਦੋਸ਼ ਪ੍ਰਤੀ ਦੋਸ਼ ਲਾਉਣ ਦੇ ਨਾਲ ਗੱਲ ਨਹੀਂ ਬਣਨੀ। ਜਿੱਡੀ ਵੱਡੀ ਪੰਜਾਬ ਦੀ ਤਬਾਹੀ ਜਿੱਦਾਂ ਦਾ ਆਪਾਂ ਜ਼ਿਕਰ ਕੀਤਾ, ਆਉਣ ਵਾਲੇ ਦਿਨਾਂ 'ਚ ਇਹ ਤਬਾਹੀ ਦਾ ਖਤਰਨਾਕ ਰੂਪ ਹੋਰ ਵੀ ਸਾਹਮਣੇ ਆਉਂਦਾ ਨਜ਼ਰ ਆ ਰਿਹਾ ਤੇ ਪੰਜਾਬ ਨੂੰ ਵੱਡੀ ਮਦਦ ਦੀ ਜ਼ਰੂਰਤ ਹੈ।
ਜੀ।
ਰਾਜਸੀ ਲਾਈਨਾਂ, ਰਾਜਸੀ ਕਤਾਰਾਂ ਜਿਹੜੀਆਂ, ਰਾਜਸੀ ਜਿਹੜੀ ਲਕੀਰ ਖਿੱਚਦੇ ਆ, ਕਿਤੇ ਉਸ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਵੱਡੇ ਮਦਦ ਦੀ ਲੋੜ ਹੈ। ਇਸ ਵੇਲੇ ਮਦਦ ਹੁੰਦੀ ਨਜ਼ਰ ਨਹੀਂ ਆ ਰਹੀ, ਇਸ ਕਰਕੇ ਪੰਜਾਬੀਆਂ 'ਚ ਨਿਰਾਸ਼ਤਾ ਹੈ ਆਪਣੇ ਸਿਸਟਮ ਦੇ ਨਾਲ। ਜੀ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।